C K boutique video ਵੇਖਣ ਵਾਲੇ ਸਾਰੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਵਾਂਗੇ ਕਿ ਇਹ ਵੀ ਸ਼ੇਪ ਸਕੇਲ ਜਿਹੜਾ ਵਾ, ਇਸ ਤਰ੍ਹਾਂ ਇਹ ਸ਼ੇਪ ਸਕੇਲ ਆ, ਇਹ ਆਪਾਂ ਕਿਸ ਤਰੀਕੇ ਸ਼ੇਪ ਪਾਣੀ ਹੈ, ਕਿਸ ਤਰ੍ਹਾਂ ਰੱਖਣਾ ਵਾ, ਇਹਦੇ ਬਾਰੇ ਦੱਸਾਂਗੇ ਤੁਹਾਨੂੰ ਅੱਜ ਵੀਡੀਓ ਵਿੱਚ। ਇਹ ਮੋਢੇ ਦੀ ਕਾਟ ਪਾਉਣ ਵਾਸਤੇ, ਇਸ ਤੋਂ ਗਲਾਈ ਦੇਣ ਵਾਸਤੇ ਵੀ ਗਲਾਈ ਆਪਾਂ ਕਿਸ ਤਰੀਕੇ ਦੇਣੀ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣਾ ਜਿਹੜਾ ਗਰਮ ਸੂਟ ਆ, ਇਹ ਨੱਕ ਜਿਹੜਾ ਵਾ ਇਸ ਤਰ੍ਹਾਂ ਬਰੋਡ ਜ਼ਿਆਦਾ ਵਾ ਵਿੱਚ ਤੋਂ ਬਰੋਡ ਜ਼ਿਆਦਾ ਵਾ। ਇਸ ਤਰ੍ਹਾਂ ਕਟਾਈ ਕਰਨ ਲੱਗੇ ਆਪਾਂ ਧਿਆਨ ਦੇਣਾ ਵੀ ਆ ਜਿਵੇਂ ਸਿੱਧੀਆਂ ਲੰਮੀਆਂ ਲਸਰਾਂ ਹੈ, ਇਸੇ ਤਰੀਕੇ ਹੀ ਆਪਾਂ ਪਿਛਲੇ ਪੱਲੇ ਦੀਆਂ, ਬਾਜੂ ਦੀਆਂ ਅੱਗੇ ਨੂੰ ਉੱਪਰ ਨੂੰ ਜਾਂਦੇ ਨੇ ਮੋਢੇ ਪੱਲੇ ਪਾਸੇ ਨੂੰ, ਨੈਕ ਵਾਲੇ ਪਾਸੇ ਨੂੰ ਵੀ ਧਿਆਨ ਨਾਲ ਆਪਾਂ ਕਟਾਈ ਕਰਨੀ ਵੀ ਦੋਨਾਂ ਦੀ ਇੱਕ ਪਾਸੇ ਨੂੰ ਸ਼ੇਪ ਹੋਵੇ, ਉਸ ਤਰ੍ਹਾਂ ਸਵਾਰਾ ਕਰਕੇ ਧਰਨਾ ਵਾ। ਲੰਬਾਈ ਤੇ ਘੇਰਾ ਆਪਾਂ ਨਾਪ ਦੇ ਹਿਸਾਬ ਨਾਲ ਉਤਾਰ ਲਿਆ ਵਾ। ਉਤਾਰਨ ਤੋਂ ਬਾਅਦ ਹੁਣ ਆਪਾਂ ਇਸ ਤਰੀਕੇ ਹਾਂ ਪ੍ਰੋਪਰ ਰੱਖ ਲੈਣਾ, ਬਰੋਬਰ ਬਰੋਬਰ ਰੱਖ ਕੇ ਹੁਣ ਤੁਹਾਨੂੰ ਦੱਸਾਂਗੇ ਆਪਾਂ ਕਿੰਨਾ ਚਾਹੀਦਾ। ਤੀਰਾ ਤਿਆਰ ਹੈਗਾ ਉਹਨਾਂ ਦਾ ਤੇਰਾਂ ਇੰਚ, ਚੌਦਾਂ ਰੱਖਣਾ ਵਾ। ਚੌਦਾਂ ਰੱਖ ਲਈ ਆਪਾਂ ਨੂੰ ਨੈਕ ਬਰੋਡ ਕਰਨਾ ਹੈ ਆਪਾਂ। ਤਿੰਨ ਇੰਚ ਰੱਖਾਂਗੇ ਆਪਾਂ, ਢਾਈ ਇੰਚ ਢਾਈ ਇੰਚ ਹੀ ਆਪਾਂ ਨੈਕ ਬਰੋਡ ਤਿਆਰ ਕਰਨਾ ਵਾ। ਇਸ ਤਰੀਕੇ ਇਹ ਕੱਪੜਾ ਆਪਣਾ ਇੰਨਾ ਵੱਧ ਵਾ, ਇਹਨੂੰ ਵੱਧ ਨੂੰ ਆਪਾਂ ਇਸ ਤਰੀਕੇ ਅੱਗੇ ਰੱਖਾਂਗੇ। ਜਦੋਂ ਆਪਾਂ ਸ਼ੇਪ ਇਹਦੀ ਸੀਨ ਲਾਣੀ ਹੈ, ਇਸ ਤਰੀਕੇ ਸੀਨ ਲਾ ਲੈਣੀ ਪਹਿਲਾਂ। ਇੰਨਾ ਬਰੋਡ ਆਪਣਾ ਕੀ ਨੈਕ ਜ਼ਿਆਦਾ ਵੇ, ਇੱਥੋਂ ਆਪਾਂ ਬਰੋਬਰ ਰੱਖਣੀਆਂ ਨੇ ਦੋਨੇ ਤਹਿਵਾਂ, ਇੱਥੋਂ ਆਪਾਂ ਅੱਗੇ ਰੱਖਣਾ ਵਾ। ਇੰਨਾ ਹੀ ਆਪਣਾ ਇੱਧਰ ਫਰਕ ਪੈ ਗਿਆ ਕਿ ਆਪਾਂ ਡਿਜ਼ਾਈਨ ਜਿਹੜਾ ਵਾ ਇਹ ਪ੍ਰੋਪਰ ਬਰੋਬਰ ਰੱਖਣਾ ਵਾ। ਹੁਣ ਆਪਾਂ ਜੇ ਤੀਰਾ ਨਾਪਣਾ ਵਾ, ਜੇ ਆਪਾਂ ਇੱਥੋਂ ਨਾਪਾਂਗੇ ਫਿਰ ਆਪਣੀ ਸੱਤ ਦੀ ਇੱਥੇ ਆਏਗੀ ਕਿ ਆਪਾਂ ਇਹਨੂੰ ਵਿੱਚ ਨਹੀਂ ਲੈਣਾ। ਬੈਕ ਪੱਲਾ ਆਪਣਾ ਹੈਗਾ ਇੱਥੋਂ ਸ਼ੁਰੂ, ਇਹਨੂੰ ਆਪਾਂ ਇਸ ਤਰੀਕੇ ਰੱਖਾਂਗੇ, ਫਿਰ ਆਪਣਾ ਆਏਗਾ ਨੈਕ ਇੱਥੇ ਤੱਕ। ਹੁਣ ਇਹ ਵਾਲੀ ਆਪਣੀ ਸਹੀ ਹੈ ਨਿਸ਼ਾਨੀ, ਲੰਬਾਈ ਲਾਣੀ ਆਪਾਂ ਸਾਢੇ ਸੱਤ, ਸਾਢੇ ਸੱਤ ਨਿਸ਼ਾਨੀ ਆ ਗਈ। ਹੁਣ ਇੱਥੋਂ ਵੀ ਆਪਾਂ ਬਰੋਬਰ ਰੱਖਣਾ ਵਾ ਸੱਤ ਇੰਚ, ਸੱਤ ਹੋਰ ਆ ਗਿਆ। ਹੁਣ ਆਪਣੀ ਆ ਇੱਧਰ ਵਾਲੀ ਸ਼ੇਪ ਆ, ਇੰਨਾ ਆਪਣਾ ਅੱਧੇ ਇੰਚ ਦਾ ਫਰਕ ਪੈ ਗਿਆ, ਇਹ ਟੇਢੀ ਜਾ ਰਹੀ ਹੈ। ਇੱਥੋਂ ਤਾਂ ਬਰੈਸਟ ਰੱਖਣੀ ਆਪਾਂ ਬਾਈ ਤਿਆਰ ਤੇ ਆਪਾਂ ਤੇਈ ਰੱਖਣੀ ਇੱਥੋਂ। ਇੱਥੇ ਆਪਣਾ ਆ ਗਿਆ ਸੱਤ ਹੀ ਰਹਿ ਜਾਣਾ, ਅੱਧਾ ਇੰਚ ਆਪਣੀ ਕਟਾਈ ਆ ਜਾਣੀ, ਉਹਦਾ ਆਪਾਂ ਹਾਫ ਆ ਗਿਆ। ਇੱਥੇ ਆ ਗਿਆ। ਇੱਥੋਂ ਹੁਣ ਆਪਾਂ ਸਕੇਲ ਦੀ ਸ਼ੇਪ ਲਵਾਂਗੇ। ਇਸ ਤਰ੍ਹਾਂ ਹੁਣ ਆਪਾਂ ਸਕੇਲ ਦੀ ਸ਼ੇਪ ਦੇਵਾਂਗੇ। ਸਕੇਲ ਨੂੰ ਆਪਾਂ ਇਸ ਤਰੀਕੇ ਰੱਖਣਾ ਜਿਵੇਂ ਆਪਣੇ ਇੱਧਰਲੀ ਸ਼ੇਪ ਦੇ ਨਾਲ ਇੱਧਰਲੀ ਸ਼ੇਪ ਨਾਲ ਮਿਲ ਜਾਵੇ, ਉਸ ਤਰੀਕੇ ਹੀ ਰੱਖਣਾ ਆਪਾਂ। ਆਹ ਦੇਖੋ, ਹੁਣ ਆਪਣਾ ਇੱਥੋਂ ਲੈ ਕੇ ਇਹ ਅੱਧ ਤੱਕ ਆਪਣੀ ਸ਼ੇਪ ਮਿਲ ਗਈ। ਇਸੇ ਤਰੀਕੇ ਹੀ ਆਪਾਂ ਇਹਦੀ ਕਟਾਈ ਪਾ ਲੈਣੀ ਹੈ। ਹੁਣ ਇੱਥੋਂ ਆਪਾਂ ਇੱਕ ਇੰਚ ਦੀ ਰੱਖਣੀ ਹੁੰਦੀ ਸ਼ੇਪ ਦੇਣੀ ਹੈ। ਇੱਥੋਂ ਵੀ ਇਹਦੀ ਇਸ ਤਰੀਕੇ ਸਕੇਲ ਸ਼ੇਪ ਦਾ ਆਪਣਾ ਇਸ ਤਰੀਕੇ ਆਪਣੀ ਸਕੇਲ ਸ਼ੇਪ ਦੀ ਕੱਟ ਪੈ ਗਈ। ਪਹਿਲਾਂ ਆਪਾਂ ਹੱਥ ਨਾਲ ਪਾਉਂਦੇ ਸੀ, ਹੁਣ ਆਪਾਂ ਸਕੇਲ ਨਾਲ ਪਾਈਏ। ਤੇ ਹੁਣ ਆਪਾਂ ਸਿਲਾਈ ਕਰਦੇ ਹਾਂ, ਫਿਰ ਆਪਾਂ ਨੂੰ ਪ੍ਰੋਪਰ ਪਤਾ ਲੱਗ ਜੂਗਾ ਆਪਣੇ ਸਕੇਲ ਤੇ ਹੱਥ ਦੀ ਕਟਾਈ ਦਾ ਕੋਈ ਅੰਤਰ ਹੈਗਾ ਨਹੀਂ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ। ਪਹਿਲਾਂ ਆਪਾਂ ਬਾਹਰ ਵਾਲੀ ਕਟਾਈ ਕਰਾਂਗੇ। ਜਿੱਥੇ ਸ਼ੇਪ ਸ਼ੁਰੂ ਕੀਤੀ ਉੱਥੋਂ ਹੀ ਆਪਾਂ ਗੋਲਾਈ ਵਿੱਚ ਅੱਧੇ ਇੰਚ ਦੀ ਆਪਣੀ ਇਹ ਸ਼ੇਪ ਹੁੰਦੀ ਹੈ। ਇੱਥੋਂ ਆਪਾਂ ਚੈੱਕ ਕਰਨਾ ਵੀ ਆਪਣਾ ਬਰੋਬਰ ਡਿਜ਼ਾਈਨ ਰਵੇ, ਅੱਗੇ ਪਿੱਛੇ ਨਾ ਹੋਵੇ।
ਹੁਣ ਆਪਾਂ ਉੱਪਰਲੀ ਤਹਿ ਚੱਕਾਂਗੇ ਤੇ ਆਪਣੀ ਫਰੰਟ ਵਾਲੀ ਕੱਟ ਪੈ ਗਈ। ਇਸ ਤਰ੍ਹਾਂ ਤੁਸੀਂ ਸਕੇਲ ਸ਼ੇਪ ਦੇ ਹਿਸਾਬ ਨਾਲ ਵੀ ਪਾ ਸਕਦੇ ਆ। ਸਕੇਲ ਸ਼ੇਪ ਦੇ ਹਿਸਾਬ ਨਾਲ ਬਿਲਕੁਲ ਆਪਣੀ ਸਫਾਈ ਵਿੱਚ ਕਾਟ ਪੈਂਦੀ ਹੈ, ਕੋਈ ਵੱਧ ਘੱਟ ਨਹੀਂ ਹੁੰਦੀ, ਕੋਈ ਜਿਹੜੀ ਨਿਸ਼ਾਨੀ ਹੈ ਉੱਚੀ ਨੀਵੀਂ ਨਹੀਂ ਹੁੰਦੀ। ਇਸ ਤਰ੍ਹਾਂ ਤੁਸੀਂ ਵੀ ਸਕੇਲ ਸ਼ੇਪ ਨਾਲ ਤੀਰੇ ਦੀ ਕਟਾਈ ਕਰ ਸਕਦੇ ਹੋ, ਮੋਢੇ ਦੀ ਵੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਪਿਛਲੇ ਨੈਕ ਦੀ ਕਟਾਈ ਬਾਰੇ। ਆਪਾਂ ਉੱਪਰੋਂ ਲਵਾਂਗੇ ਸਵਾ ਦੋ, ਸਵਾ ਦੋ ਦੀ ਆਪਣੀ ਨਿਸ਼ਾਨੀ ਹੈਗੀ ਆ ਤੇ ਆਹ ਦੋ ਆ ਗਿਆ, ਤਾਂ ਛੋਟੀ ਛੱਡ ਕੇ ਵੱਡਾ ਪੁਆਇੰਟ ਦਿੱਤਾ ਹੋਇਆ, ਇਹ ਸਵਾ ਦੋ ਆ ਗਿਆ। ਤੇ ਆਪਾਂ ਲੰਬਾਈ ਲਾਣੀ ਹੈ ਪੰਜ ਇੰਚ ਦੀ। ਓਨਾ ਹੀ ਆਪਾਂ ਇੱਧਰੋਂ ਤਿਆਰ ਕਰ ਲਿਆ। ਇਹ ਆ ਗਿਆ ਆਪਣਾ ਸਵਾ ਦੋ ਦਾ। ਆਪਾਂ ਸਕੇਲ ਨਾਲ ਇੱਥੇ ਹੁਣ ਆਪਾਂ ਗੋਲਾਈ ਦੇਵਾਂਗੇ ਇਹਦੀ ਸਕੇਲ ਸ਼ੇਪ। ਇੱਧਰ ਵੀ ਆਪਾਂ ਪ੍ਰੋਪਰ ਜਿੱਥੇ ਨਿਸ਼ਾਨੀ ਲਾਈ ਉੱਧਰ ਰੱਖ ਲੈਣਾ, ਇੱਥੇ ਵੀ ਆਪਣਾ ਸਕੇਲ ਦੇ ਨਾਲ ਨਿਸ਼ਾਨੀ ਜਿੱਥੇ ਖਤਮ ਹੁੰਦੀ ਉੱਥੇ ਰੱਖਣਾ। ਇਸ ਤਰੀਕੇ ਹੁਣ ਆਪਾਂ ਕਟਾਈ ਕਰਾਂਗੇ। ਪੂਰੀ ਰਾਉਂਡ ਵਿੱਚ ਆਪਣੀ ਕਟਾਈ ਸ਼ੇਪ ਵਧੀਆ ਆ ਜਾਂਦੀ ਹੈ ਤੇ ਵਧੀਆ ਹੀ ਕਟਾਈ ਹੁੰਦੀ ਹੈ। ਇਸ ਤਰੀਕੇ ਤੁਸੀਂ ਵੀ ਸ਼ੇਪ ਸਕੇਲ ਜਿਹੜੇ ਨੇ ਇਹਨਾਂ ਨਾਲ ਕਟਾਈ ਕਰੋ ਤਾਂ ਬਿਲਕੁਲ ਸਫਾਈ ਵਿੱਚ ਕਟਾਈ ਤੇ ਪ੍ਰੋਪਰ ਗੋਲਾਈ ਵਿੱਚ ਹੁੰਦੀ ਹੈ। ਤੁਸੀਂ ਵੀ ਖੁਦ ਡਰਾਫਟ ਕਰਕੇ ਕਟਾਈ ਕਰੋ ਤੇ ਵੀਡੀਓ ਅੱਗੋਂ ਸ਼ੇਅਰ ਕਰੋ, ਜਿਨ੍ਹਾਂ ਨੇ ਕਦੇ ਨਹੀਂ ਵਰਤਿਆ ਉਹ ਵੀ ਵਰਤਣ। ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਗਰਮ ਸੂਟ ਦੇ ਜਿਵੇਂ ਬਾਜੂ ਦਾ ਡਿਜ਼ਾਈਨ ਦਿੱਤਾ ਹੋਇਆ ਇੱਕ ਸਾਈਡ ਤੇ ਵੀ ਇਹਦਾ ਜਿਹੜਾ ਮੋਢਾ ਵਾ ਉਹਦਾ ਕੱਪੜਾ ਘੱਟ ਆ, ਉਹਦੇ ਵਿੱਚ ਮਿਆਨੀਆਂ ਆਪਾਂ ਕਿਸ ਹਿਸਾਬ ਨਾਲ ਪਾਉਣੀਆਂ ਨੇ। ਇਹਦੇ ਕਿ ਆਪਾਂ ਬਾਜੂ ਦੇ ਦੋਨਾਂ ਦੇ ਡਿਜ਼ਾਈਨ ਜਿਹੜੇ ਨੇ ਲਸਰਾਂ ਨੇ, ਲਾਈਨਾਂ ਬਣੀਆਂ ਹੋਈਆਂ, ਇਹ ਦੋਨਾਂ ਪਾਸੇ।
ਇਸ ਤਰ੍ਹਾਂ ਉੱਪਰ ਮੋਢੇ ਪਾਸੇ ਨੂੰ ਜਾਣੇ ਚਾਹੀਦੇ ਨੇ ਕਿ ਆਪਾਂ ਕਮੀਜ਼ ਦੇ ਵੀ ਦੋਨਾਂ ਪੱਲਿਆਂ ਦੇ ਉੱਪਰ ਨੈਕ ਨੂੰ ਹੀ ਇਹਨਾਂ ਵੇਲਾਂ ਦੇ ਮੂੰਹ ਰੱਖੇ ਨੇ। ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਮਿਆਨੀ ਦੱਸਾਂਗੇ। ਪਹਿਲਾਂ ਤਾਂ ਆਪਾਂ ਪਾਉਂਦੇ ਸੀਗੇ ਕੱਟ ਕੇ ਮਿਆਨੀ ਕੱਪੜੇ ਨੂੰ, ਵੀ ਜਿੰਨਾ ਵੀ ਕੱਪੜਾ ਹੁੰਦਾ ਸੀ ਉਹਨੂੰ ਆਪਾਂ ਇਸ ਤਰੀਕੇ ਤਕੋਣ ਨਾਲ ਤਕੋਣ ਮਿਲਾ ਲੈਂਦੇ ਸੀਗੇ। ਇਸ ਤਰੀਕੇ ਇੱਧਰਲੇ ਕੋਨੇ 'ਤੇ ਤੇ ਇੱਧਰਲੇ ਕੋਨੇ 'ਤੇ ਰੱਖ ਕੇ ਨਿਸ਼ਾਨੀ ਲਾ ਕੇ ਤੇ ਇਸ ਤਰ੍ਹਾਂ ਕੱਟਦੇ। ਪਰ ਹੁਣ ਇਸ ਤਰ੍ਹਾਂ ਆਪਾਂ ਨਹੀਂ ਕੱਟਾਂਗੇ। ਜੇ ਆਪਾਂ ਇਸ ਤਰੀਕੇ ਨਾਲ ਕੱਟਾਂਗੇ ਤੇ ਆਪਣੀਆਂ ਦੋ ਮਿਆਨੀਆਂ ਦੇ ਜਿਹੜੀਆਂ ਵੇਲਾਂ ਨੇ ਉਹ ਪੁੱਠੀਆਂ ਹੋ ਜਾਣਗੀਆਂ, ਉਹ ਨੀਚੇ ਨੂੰ ਆਉਣਗੀਆਂ। ਇਸ ਕਰਕੇ ਆਪਾਂ ਨੂੰ ਹੁਣ ਮਿਆਨੀ ਤੇ ਇਹਦੇ ਵਿੱਚ ਪਾਣੀ ਹੀ ਪੈਣੀ ਹੈ ਕਿ ਉਹ ਆਪਣੇ ਜਿਹੜਾ ਮੋਹਰੀ ਆ ਉਹ ਪ੍ਰੋਪਰ ਛੇ ਰੱਖਣੀ ਹੈ ਤੇ ਛੇ ਹੀ ਹੈ, ਤੇ ਇਹਦੇ ਨਾਲ ਆਪਾਂ ਨੂੰ ਵਿੱਚ ਜਿਹੜੇ ਸੀਨ 'ਚ ਗੁੰਜਾਇਸ਼ ਰੱਖਣੀ ਉਹ ਨਹੀਂ ਹੈਗੀ। ਇਸ ਕਰਕੇ ਆਪਣਾ ਜਿਹੜਾ ਕੱਪੜਾ ਬਚਿਆ ਹੋਇਆ ਸੀ, ਜਿਵੇਂ ਚਾਰ ਪਾਸੇ ਦਿੱਤਾ ਹੁੰਦਾ ਵਾ, ਇੱਕ ਪਾਸੇ ਤੇ ਆਪਾਂ ਬਾਹਾਂ ਦਾ ਕੱਟ ਲਿਆ, ਇੱਕ ਪਾਸੇ ਸੀਗਾ, ਉਹਨੂੰ ਇਸ ਤਰ੍ਹਾਂ ਆਪਾਂ ਸਿੱਧਾ ਰੱਖ ਕੇ ਇਹਦੀ ਕਾਟ ਨਹੀਂ ਪਾਣੀ। ਆਪਾਂ ਚਾਰ ਪੀਸ ਇਹਦੇ ਬਣਾ ਲਏ ਨੇ। ਚਾਰਾਂ ਦੇ ਮੂੰਹ ਜਿਹੜੇ ਨੇ ਉੱਪਰ ਨੂੰ ਹੀ ਕਰਨੇ। ਦੇਖੋ, ਇੱਧਰ ਵੇਲ ਦਾ ਵੀ ਉੱਪਰ ਨੂੰ ਆ, ਇਹਦਾ ਵੀ ਉੱਪਰ ਨੂੰ ਆ, ਦੋ ਹੋ ਗਏ ਆ, ਤੀਸਰਾ ਵਾ ਇਹਦਾ ਵੀ ਉੱਪਰ ਨੂੰ, ਚੌਥਾ ਜਿਹੜਾ ਇਹਦਾ ਵੀ ਉੱਪਰ ਨੂੰ ਹੈ। ਇਸ ਤਰੀਕੇ ਹੀ ਹੁਣ ਆਪਾਂ ਇਹਦੀ ਚਾਰ ਪੀਸ ਰੱਖ ਕੇ ਸਵਾਰੇ ਕਰਕੇ ਇੱਦਾਂ ਮੂਹਰੀ ਦੀ ਸ਼ੇਪ ਬਣਾ ਲਾਂਗੇ। ਇੱਥੋਂ ਮੋਢਾ ਆਪਾਂ ਨੂੰ ਪੂਰਾ ਪ੍ਰੋਪਰ ਤਕਰੀਬਨ ਦਸ ਇੰਚ ਚਾਹੀਦਾ ਆਪਾਂ ਨੂੰ ਸਿਲਾਈ ਕਰਨ ਵਾਸਤੇ, ਗਿਆਰਾਂ ਇੰਚ ਚਾਹੀਦਾ ਵਾ, ਇੱਕ ਇੰਚ ਗੁੰਜਾਇਸ਼ ਛੱਡਾਂਗੇ। ਇਸ ਲਈ ਆਪਾਂ ਸੀਨ 'ਚ ਵੀ ਆਉਣਾ ਵੀ ਇੱਥੋਂ ਆਪਣਾ ਕੱਪੜਾ ਪੂਰਾ ਹੀ ਹੈ। ਸ਼ੇਪ ਆਪਾਂ ਇਸ ਤਰੀਕੇ ਦੀ ਦੇ ਦੇਵਾਂਗੇ, ਸਿਲਾਈ ਜੋਗਾ ਕੱਪੜਾ ਉੱਪਰ ਰੱਖ ਕੇ ਇਸ ਤਰੀਕੇ ਨਿਸ਼ਾਨੀ ਲਗਾਵਾਂਗੇ। ਤੇ ਇੱਥੋਂ ਆਪਾਂ ਤਿੰਨ ਇੰਚ ਦੀ ਇਸ ਤਰੀਕੇ ਕਾਟ ਪਾ ਕੇ ਪ੍ਰੋਪਰ ਮਿਲਾ ਦਿਆਂ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ। ਇੱਥੋਂ ਹੁਣ ਆਪਾਂ ਸ਼ੋਲਡਰ ਦੀ ਕਟਾਈ ਕਰਾਂਗੇ।
ਇਸ ਤਰੀਕੇ ਆਪਾਂ ਗਰਮ ਸੂਟ ਦੇ ਪ੍ਰੋਪਰ ਮੋਢਾ ਪੂਰਾ ਕਰਨ ਵਾਸਤੇ, ਡਿਜ਼ਾਈਨਰ ਸੂਟ ਹੋਵੇ ਜਿਹੜਾ ਲਾਈਨਾਂ ਵਾਲਾ, ਇਸ ਤਰੀਕੇ ਉਹਦੀਆਂ ਆਪਾਂ ਨੀਚੇ ਮਿਆਨੀਆਂ ਅਟੈਚ ਕਰੋ। ਵੀਡੀਓ ਵੇਖ ਕੇ ਖੁਦ ਅੱਗੇ ਵੀ ਟਰਾਈ ਟਰਾਈ ਵੀ ਕਰੋ ਤੇ ਖੁਦ ਅੱਗੇ ਸ਼ੇਅਰ ਵੀ ਕਰੋ। ਓਕੇ ਜੀ।